ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਸੀ ਵੀਡੀਓ ਬਣਾਉਣ ਵਾਸਤੇ ਤੇ ਅੱਜ ਵੀਡੀਓ ਥੋੜੀ ਲੇਟ ਹੋ ਗਈ ਆ ਭਾਜੀ ਕੀ,
ਪਹਿਲਾਂ ਮਨਦੀਪ ਭੋਲੂ ਜੇ, ਮੁੜ ਕੇ ਚਾਚਾ।
ਤੇ ਤਾਂ ਕਰਕੇ ਕਾਫੀ ਟਾਈਮ ਲੱਗ ਗਿਆ। ਬੈਠੇ ਬੀਬੀਆਂ ਧੁੱਪ ਸੇਕਣ ਡਈਆਂ ਟੌਰ ਨਾਲ, ਗੁਰਮੀਤ ਉੱਡਣ ਦੀ ਆ ਕੋਟੀ, ਆਨੰਦ ਲੈ ਰਹੀ ਹੈ ਗੁਰਮੀਤ ਵੇਖੋ।
ਇੱਧਰ ਵੇ ਸ਼ਾਲ ਲੈ ਲਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਤਾਂ ਧੁੱਪ ਦਾ ਲਾਹਾ ਲੈਣ ਡੇ, ਲੱਤਾਂ ਲੁੱਤਾਂ ਘੁੱਟਣ ਡਏ।
ਆਪਾਂ ਸਾਰਿਆਂ ਨੂੰ, ਮੈਥੋਂ ਵੇਖਿਆ ਨਹੀਂ ਜਾਂਦਾ ਧੁੱਪ ਵੱਲ।
ਆ ਧੁੱਪ ਵੱਲ ਵੇਖਿਆ ਨਹੀਂ ਆਂਦਿਆ।
ਆਪਾਂ ਗੰਨੇ ਦੇ ਰੋਜ਼
ਤਾਂ ਕਰਕੇ। ਅੱਛਾ, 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 ਅੱਛਾ।
ਠੰਡੀ ਫਰਿੱਜ ਚੋਂ ਕੱਢ ਕੇ।
ਆਪਾਂ ਕਹਿੰਦੇ ਹੁੰਦੇ ਰਾਜੇ ਰਾਜੇ ਖਾਣ ਡੇ, ਬਿੱਲੀਆਂ ਬਿੱਲੀਆਂ ਝਾਕਣ ਡਈਆਂ।
ਆਹੋ ਆਹੋ, ਰਾਜੇ ਰਾਜੇ ਖਾਂਦੇ ਆ, ਪਿੱਛੇ ਪਿੱਛੇ ਬਿੱਲੀ ਬਿੱਲੀ ਝੱਕਦੇ।
ਸਾਰਿਆਂ ਨੂੰ।
ਨਹੀਂ, ਰਾਜਾ ਤੇ ਇੱਕੋ ਹੀ ਆ।
ਆਹੋ।
ਬਾਕੀ ਤੂੰ ਵੀ।
ਨਹੀਂ ਆਂਟੀ, ਅਸੀਂ ਪਤਾ ਕੀ ਕਰਦੇ ਹੁੰਦੇ ਸੀ? ਅਸੀਂ ਕੀ ਕਰਨਾ ਵੀ ਸਾਰਿਆਂ ਨੂੰ ਚੀਜ਼ ਸਾਨੂੰ ਇਕੱਠਿਆਂ ਨੂੰ ਮਿਲ ਜਾਣੀ, ਜਾਂ ਕੋਈ ਫਲ ਫਰੂਟ ਜਾਂ ਕੁਝ ਖਾਣ ਵਾਲਾ ਵਧੀਆ ਚੀਜ਼ ਡੈਡੀ ਲੈ ਕੇ ਆਉਂਦੇ ਹੁੰਦੇ ਸੀ। ਅਸੀਂ ਉਡੀਕਦੇ ਰਹਿਣਾ ਵੀ ਇਹ ਖਾ ਲੈਣ, ਖਾ ਲੈਣ। ਅਸੀਂ ਮੁੜ ਤੇ ਐਂ ਕਰ ਕਰਕੇ ਖਾਣਾ।
ਆ ਨਿਆਣਿਆਂ ਨੇ ਇੱਕ ਦੂਜੇ ਨੂੰ ਵਿਖਾ ਕੇ ਸ਼ਿਕਾਰਤ।
ਫਿਰ ਅਸੀਂ ਇਹਨਾਂ ਨੂੰ ਕਹਿਣਾ ਰਾਜੇ ਰਾਜੇ ਖਾਣ ਡੇ, ਬਿੱਲੀਆਂ ਬਿੱਲੀਆਂ ਝਾਕਣ ਡੇ।
ਏਦਾਂ ਨਿਆਣੇ ਬਹੁਤ ਕਰਦੇ ਇੱਕ ਦੂਜੇ ਦੇ ਨਾਲ।
ਨਾਲੇ ਅੱਜ ਗੁਰਮੀਤ ਬੀਜੀ ਲਾਗੇ ਪਏ ਸੀ, ਬੈਠੇ ਸੀ।
ਬੜੀਆਂ ਗੱਲਾਂ ਬੀਬੀ ਨੇ ਅੱਜ ਮੈਨੂੰ ਸੁਣਾਈਆਂ।
ਹੈਨਾ?
ਜਿੱਦਾਂ ਮੇਰੀ ਦਾਦੀ ਗੱਲਾਂ ਸੁਣਾਉਂਦੀ ਹੁੰਦੀ ਸੀ ਨਾ, ਓਦਾਂ ਸਾਰੀਆਂ ਮੈਨੂੰ ਬੜਾ ਮਜ਼ਾ ਆਇਆ ਬੀਬੀ ਦੀਆਂ ਗੱਲਾਂ ਸੁਣਨ ਦਾ।
ਅਸੀਂ ਅੱਜ ਫਿਰ
ਪੁਰਾਣੀਆਂ ਸਾਰੀਆਂ ਯਾਦਾਂ ਤਾਂ।
ਮੈਂ ਪੈਲੀਆਂ ਚਲੇ ਗਿਆ ਘੁੰਮਣ ਭਾਈ ਦੇ ਨਾਲ, ਗੰਨਾ ਭਾਈ ਦਾ ਛਿੱਲਣ ਦਾ ਉੱਥੇ। ਕਹਿੰਦੇ ਕਮਾਦ, ਪੰਜਾਬੀ ਚ ਕਹਿੰਦੇ ਕਮਾਦ, ਹੈਨਾ? ਕਮਾਦ, ਕਮਾਦ ਗਏ ਛਿੱਲਣ ਵਾਸਤੇ।
ਇਹ ਗੰਨੇ ਖਾਣ ਚੱਲ ਗਿਆ ਸੀ।
ਆਹੋ, ਤੇ ਅਸੀਂ ਉੱਥੇ ਕਮਾਦ ਚਲੇ ਗਏ।
ਮੈਨੂੰ ਆਂਦੇ, ਮੈਂ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਤੁਹਾਡਾ ਗੰਨੇ 'ਚ ਦਿਲ ਲੱਗ ਗਿਆ। ਬੀਜੀ ਮੈਨੂੰ ਆਂਦੇ, ਉਹਨੂੰ ਆਖ ਗੰਨੇ ਲੈ ਕੇ ਆਵੇ, ਬੱਚਿਆਂ ਲਈ ਲੈ ਕੇ ਜਾਵੀਂ। ਮੈਂ ਕਿਹਾ ਬੀਜੀ ਨਹੀਂ, ਕੋਈ ਨਹੀਂ।
ਆਹੋ।
ਆ ਤੇ ਲੈ ਆਉਂਦੇ ਦੋ ਚਾਰ।
ਨਹੀਂ ਹੈਗਾ ਲਾਗੇ ਗੰਨਾ ਸਾਡੇ।
ਭੈਣਾ, ਉਹ ਦੰਦ ਨਹੀਂ ਨਾ ਪਹਿਲੇ ਵਾਲੇ ਰਹਿ ਗਏ।
ਮੈਂ ਤੇ ਆਖਿਆ ਬੀਬੀ ਨੂੰ, ਮੈਂ ਕਿਹਾ ਮੇਰੇ ਤੋਂ ਤਾਂ ਚੁੱਪਿਆ ਜਾਣਾ, ਮੇਰੇ ਦੰਦ ਨਹੀਂ ਮੇਰੇ ਤੇ ਕੰਮ ਕਰਨੇ।
ਬੜਾ ਮਜ਼ਾ ਆਉਂਦਾ ਮੈਨੂੰ। ਮੈਨੂੰ ਆਪਣਾ ਚੇਤਾ ਆਉਂਦਾ ਸੀ, ਮੈਂ ਇਦਾਂ ਹੀ ਸਵੇਰੇ ਸਵੇਰੇ ਆਉਣਾ, ਟਰਾਲੀ ਲੈ ਕੇ 11-12 ਵਜੇ ਤੱਕ ਮੈਂ ਫੈਕਟਰੀ ਮੁੜ ਕੇ ਆਉਣਾ ਤੇ ਆਣ ਕੇ ਸਿੱਧਾ ਹੀ ਗੰਨੇ 'ਚ, ਤੇ ਫੇਰ ਜਾ ਕੇ ਟਰਾਲੀ ਫੇਰ ਭਰ ਲੈਣੀ।
ਪਰ ਦੰਦ ਵੀ ਬੜੇ ਮਜ਼ਬੂਤ ਸੀ।
ਤੇ ਉੱਥੇ ਹੀ ਗੰਨੇ ਗੁੰਨੇ ਚੂਪ ਕੇ ਸਵੇਰੇ ਫੇਰ ਟਰਾਲੀ ਲੈ ਕੇ ਫੇਰ ਤੜਕੇ ਫੇਰ ਮਿੱਲ।
ਭੈਣ ਜੀ ਰਾਣੀ ਅਮਰੂਦ ਲੈ ਕੇ ਆਈ ਤੇ ਮੈਂ ਅਮਰੂਦ ਕੱਟ ਕੇ ਲੱਗੀ ਖਾਣ, ਪਹਿਲੀ ਦੰਦੀ ਵੱਢੀ, ਦਾੜ੍ਹ ਮੇਰੇ ਹੱਥ 'ਚ ਆ ਗਈ। ਮੈਂ ਕਿਹਾ ਹਾਏ, ਮੈਂ ਕੀ ਖਾਣੇ, ਮੈਂ ਆਹ ਦਾੜ੍ਹ ਤੇ ਆ ਗਈ ਜੋ।
ਚੱਲ।
ਇਹਨਾਂ ਨੇ ਨਾ ਸੜਕੋਂ ਉਤਰਨਾ ਟਰੈਕਟਰ ਲੈ ਕੇ ਤੇ ਮੈਂ ਕਹਿਣਾ ਚੱਲ ਘਰੇ ਆਉਣਗੇ ਤੇ ਰੋਟੀ ਖਾਣਗੇ, ਵੀ ਇਹਨਾਂ ਨੇ ਰਾਤ ਦੇ ਗਏ ਹੋਣਾ ਤੜਕੇ ਦੇ 3-4 ਵਜੇ ਦੇ, ਇਹਨਾਂ ਨੇ 2-2:30 ਵਜੇ ਆਉਣਾ। ਇਹਨਾਂ ਨੇ ਗੇਟ ਗਾੜੀਓਂ ਟਰਾਲੀ ਫੇਰ ਠਾਂਹ ਨੂੰ ਪੈਲੀਆਂ ਨੂੰ ਤਾਰ ਲੈਣੀ। ਮੈਂ ਫੇਰ ਵੇਂਹਦੀ ਰਹਿ ਜਾਣਾ ਤੇ ਚਲੇ ਗਏ। ਰੋਟੀ ਨਾ ਜੇ ਇਹਨਾਂ ਨੇ ਖਾਣੀ ਤੇ ਮੰਮੀ ਨੇ ਖਾਣੀ। ਆਹੋ। ਮੰਮੀ ਨੇ ਖਾਣੀ ਤੇ ਮੰਮੀ ਨੇ ਗੁੱਸੇ ਹੋਣਾ। ਮੰਮੀ ਨੇ ਆਖਣਾ ਵੀ ਤੂੰ ਖਾ ਲਾ ਰੋਟੀ। ਆਖਣਾ ਮੰਮੀ ਚੱਲ ਆਉਂਦੇ ਤੇ ਫੇਰ ਹੀ ਖਾਣੇ ਆ।
ਮੈਂ 2006 ਤੋਂ ਲੈ ਕੇ ਤੇ 2012 ਤੱਕ ਸਾਰੀ ਸਾਰੀ ਪੈਲੀ 'ਚ ਹੀ ਹੁੰਦਾ ਸੀ ਸਾਡੇ ਕਮਾਦ, ਤੇ ਬਹੁਤ ਮਿੱਲ ਗਿਆ ਮੈਂ।
ਸਾਰਾ ਸਾਰਾ ਹੀ ਸਿਆਲ ਹੀ ਮਿੱਲ ਚ ਰਹਿਣਾ ਹੈ।
ਸਿਆਲੇ ਨਾਲ ਮਿਲ ਰਹਿਣਾ।
ਸਾਰੇ ਸਿਆਲ ਹੀ। ਹਾਂ, ਕਮਾਦ ਹੀ ਸਾਰਾ ਸਿਆਲ ਹੀ ਮਿੱਲ ਚ ਬਸ। ਮਿੱਲ ਜਾਂਦਾ ਰਿਹਾ ਸਾਰਾ ਸਿਆਲ ਮੈਂ।
ਇਹ ਨਾ ਬਲਜੀਤ ਦੀਦੀ ਦੀ ਕੋਟੀ ਆ। ਉਹ ਬੀਬੀ ਨੂੰ ਪੁੱਛਣ ਡਏ ਸੀ, ਬੀਬੀ ਵੀ ਕਿਹੜੀ ਉੰਤੀ ਪਾਵਾਂ? ਤੇ ਆਂਦੀ ਚੱਲ ਪਿਛਲਾ ਪਾਸਾ ਜਿਹੜਾ ਉਹ ਸਾਫ਼ ਹੀ ਬਣਾ ਲਈਏ ਤੇ ਬਾਹਾਂ ਤੇ ਤੇ ਅਗਲੇ ਬੰਨੇ ਉੰਤੀ ਪਾ ਲਾਂਗੇ। ਮੈਂ ਕਿਹਾ ਲਿਆਓ ਮੈਂ ਆਉਣਾ। ਉਹ ਉਹ ਮੈਂ ਨਾ ਤਿੰਨ ਚਾਰ
ਬੀਬੀ ਤੂੰ ਉਣ ਲੈਨੀ ਆ? ਮਾਤਾ ਤੂੰ? ਹਾਂ।
ਸਲਾਈਆਂ ਚੜਾਈਆਂ ਕਿ ਪਾਉਣ ਡੇ ਹੁਣ?
ਮੈਂ ਜਿੰਨੀਆਂ ਮੈਂ ਕੋਟੀਆਂ ਕੱਟੀਆਂ ਹੋਈਆਂ, ਕਿਸੇ ਨੇ ਨਹੀਂ ਉਣੀਆਂ।
ਅੱਛਾ।
ਫੇਰ ਮੈਂ ਪਿੱਛੇ ਲੀਕਾਂ ਕਰ ਦਈਏ, ਚਾਰ ਪੁੱਠੇ ਚਾਰ ਸਿੱਧੇ, ਮੈਂ ਕਿਹਾ ਪਿੱਛੇ
ਮਨੀ ਕੰਮ ਕੋਈ ਨਹੀਂ ਛੱਡਿਆ। ਹੁਣ ਮੰਜੇ ਪਏ ਚਾਰ ਪੰਜ, ਹੁਣ ਆਪ ਧੁੱਪਾਂ ਲੱਗਦੀਆਂ ਤੇ ਉਹਨਾਂ ਨੂੰ ਹੁਣ
ਉਹਨਾਂ ਨੂੰ ਉਣਨਾ ਹੁਣ ਵੇਖੀਂ। ਮੰਜੇ ਭੜਕਾਉਣੇ ਹੁਣ ਤਿੰਨ ਚਾਰ ਪਏ ਜਿਹੜੇ ਉਹੜੇ।
ਤੂੰ ਵੇਖਿਆ ਨਹੀਂ ਕਿ ਬੜੇ ਮੰਜੇ ਪਏ ਆ।
ਮੈਂ ਵੀ ਮੰਜੇ ਬੜੇ ਉਣਦਾ ਰਿਹਾ। ਮੈਨੂੰ ਉਣਦੇ ਨਹੀਂ ਆਉਂਦੇ ਹੁੰਦੇ ਸੀ ਪਹਿਲਾਂ।
ਬੜੇ ਕਿੱਥੇ, ਉਹ ਚਾਰ ਮੰਜੇ ਉਣਨ ਵਾਲੇ ਸੀ। ਅਸ਼ੂ ਮੇਰਾ ਆਪਰੇਟ ਹੋਇਆ ਸੀ, ਅਸ਼ੂ ਦਾ ਬਰਥ ਹੋਇਆ ਸੀ ਉਦੋਂ, ਤੇ ਮੈਂ ਨਹੀਂ ਹਾਂ ਫਿਰ ਆਪਰੇਟ ਹੋਇਆ ਸੀ, ਮੈਂ ਉਣਨੇ ਨਹੀਂ ਸੀ ਉਦਾਂ, ਮੈਂ ਤੇ ਮੇਰਾ ਸਹੁਰਾ ਉਣਦੇ ਹਾਂ।
ਤਾਂ ਕਰਕੇ ਆਉਣੇ ਸੀ।
ਤੇ ਉਹ ਪਾਪਾ ਜੀ ਫਿਰ ਇਹਨਾਂ ਨੂੰ ਨਾਲ ਲਾਇਆ ਵੀ ਗੁਰਮੀਤ ਤੇ ਹੁਣ ਮੌਜਾਂ ਮੰਜੇ ਤੇ, ਤੇ ਆ ਜਾ ਪੁੱਤ ਤੂੰ ਮੇਰੇ ਨਾਲ। ਉਦੋਂ ਇਹਨਾਂ
ਮੈਂ ਦੋ ਕੰਮ ਨਹੀਂ ਮੈਨੂੰ ਆਉਂਦੇ ਬਿਲਕੁਲ ਕਦੇ। ਇੱਕ ਤੇ ਮੈਂ ਬਹੁਤ ਮਤਲਬ ਕਿਤੇ ਉੜੀ ਫੁੜੀ ਨੂੰ ਹੀ ਕਿਤੇ ਮਤਲਬ ਮੰਜਾ ਮੁੰਜਾ ਲਾਉਣਾ ਡੈਡੀ ਦੇ ਨਾਲ, ਤੇ ਇੱਕ ਮੈਨੂੰ ਡੰਗਰ ਨਹੀਂ ਚੋਣੇ ਆਉਂਦੇ। ਮੱਝਾਂ ਧਾਰ ਨਹੀਂ ਕੱਢਣੀ ਆਉਂਦੀ ਮੈਨੂੰ, ਨਹੀਂ ਧਾਰ ਕੱਢਣੀ ਆਉਂਦੀ।
ਤੁਹਾਨੂੰ ਕੀ ਦੱਸਾਂ ਵੀ ਮੇਰੇ ਨਾ ਵਿਆਹ ਨੂੰ ਡੇਢ ਕੁ ਮਹੀਨਾ ਹੋਇਆ।
ਡੇਢ ਦਾ, ਡੇਢ ਦੋ ਮਹੀਨੇ।
ਤੇ ਮੈਂ ਹੁਣ ਇੱਥੇ ਆ ਗਈ ਇਹਨਾਂ ਦੇ ਨਾਲ, ਤੇ 12-13 ਸਾਲ ਮੰਮੀ ਦੇ ਨਾਲ, ਮਤਲਬ 10 ਸਾਲ ਮੰਮੀ ਨਾਲ ਰਹੀ ਹਾਂ।
ਆਹੋ, ਉੱਥੇ ਰਹੇ ਹਾਂ।
10 ਸਾਲ ਉੱਥੇ ਰਹੀ ਹਾਂ ਮੰਮੀ ਹੁਣਾਂ ਦੇ ਨਾਲ। 10 ਸਾਲਾਂ 'ਚ ਮੈਨੂੰ ਇੱਕ ਵਾਰੀ ਵੀ ਮੰਮੀ ਨੇ ਨਹੀਂ ਘੱਲਿਆ ਡੰਗਰਾਂ 'ਚ ਧਾਰ ਕੱਢਣ। ਇਹਨਾਂ ਦੇ ਹੈ ਨਹੀਂ ਰਿਵਾਜ, ਧਾਰ ਮੰਮੀ ਕੱਢਣ ਜਾਂ ਪਾਪਾ ਕੱਢਣ, ਉਹਨਾਂ ਨੇ ਮੈਨੂੰ ਘੱਲਿਆ। ਇਹ ਨਾ ਮੇਰਾ ਮਹੀਨਾ ਵਿਆਹ ਨੂੰ ਹੋਇਆ ਤੇ ਮੰਮੀ ਤੇ ਮੇਰੀ ਨਨਾਣ ਇੱਥੇ ਕਪੂਰਥਲੇ ਵਿਆਹ ਸੀ। ਮੰਮੀ ਕਹਿੰਦੀ ਚੱਲ ਮੈਂ ਨੂੰਹ ਵਿਆਹੀ ਆਪਣੀ ਤੇ ਹੁਣ ਮੈਂ ਆਪਣੇ ਰਿਸ਼ਤੇਦਾਰਾਂ 'ਚ ਵਿਆਹ ਵੇਖ ਆਵਾਂ। ਕਿ ਇਹ ਨਿੱਕੇ ਨਿੱਕੇ ਸੀ ਸਾਰੇ ਜਣੇ ਤੇ ਮੰਮੀ ਡੈਡੀ ਨੂੰ ਘੱਲਦੇ ਹੁੰਦੇ ਸੀ, ਮੰਮੀ ਨਹੀਂ ਸੀ ਵਿਆਹ ਵੇਖਣ ਆਉਂਦੇ ਹੁੰਦੇ ਇੱਥੇ।
ਡੇਰਿਆਂ ਦੇ ਘਰ ਹੀ ਨਾ, ਤਾਂ ਕਰਕੇ ਫਿਰ ਉੱਥੇ ਬੜਾ ਔਖਾ ਹੁੰਦਾ ਸੀ ਜਾਣਾ ਆਉਣਾ।
ਮਾਵਾਂ ਧੀਆਂ ਨਾ ਵਿਆਹ ਆ ਗਈਆਂ ਤੇ ਮੇਰੇ ਤੋਂ ਚੋਰੀ ਕਿਤੇ ਮੰਮੀ ਇਹਨਾਂ ਨੂੰ ਆਖ ਕੇ ਆਈ, ਆਂਦੀ ਵੀ ਵਹੁਟੀ ਨੂੰ ਗੋਹੇ 'ਚ ਨਾ ਜਾਣ ਦਈਂ ਤੇ ਜ਼ਿੰਮੇਵਾਰੀ ਤੇਰੀ ਆ, ਜੇ ਤੂੰ ਧਾਰਾਂ ਕੱਢ ਲੇਂ ਤੇ ਫੇਰ ਮੈਂ ਵਿਆਹ ਚੱਲ ਜਾਂ, ਜੇ ਤੂੰ ਧਾਰਾਂ ਤੋਂ ਜਵਾਬ ਦਿੰਨਾ ਤੇ ਗੁਰਮੀਤ ਨੂੰ ਧਾਰਾਂ ਕੱਢਣ ਨਾ ਡਾਹੀਂ। ਤੇ ਮੈਂ ਫਿਰ ਨਹੀਂ, ਇਹਨਾਂ ਨੇ ਆਖਿਆ ਨਹੀਂ ਮੰਮੀ ਜਾ। ਤੇ ਸ਼ਾਮ ਮੰਮੀ ਹੁਣੀ ਚੱਲ ਗਏ, ਸ਼ਾਮਾਂ ਨੂੰ ਜਵਾਨ ਜੀ ਹੁਣੀ ਫੜ ਕੇ ਬਾਲਟੀ ਆਂਦੇ ਉਰੇ ਆਈਂ, ਮੈਨੂੰ ਆਂਦੇ ਤੈਨੂੰ ਧਾਰ ਕੱਢਣੀ ਆਉਂਦੀ ਆ? ਮੈਂ ਕਿਹਾ ਆਹੋ, ਮੈਂ ਪੇਕੇ ਕੱਢਦੀ ਰਹੀ ਆ। ਇਹ ਹਾਂ, ਮੈਂ ਕਿਹਾ ਪੇਕੇ ਕੱਢਦੀ ਰਹੀ, ਮਹੀਨਾ ਕੁ ਮੇਰੇ ਵਿਆਹ ਨੂੰ ਹੋਇਆ ਸੀ ਅਜੇ। ਤੇ ਆਂਦਾ ਵੀ ਏਦਾਂ ਕਰ, ਮੈਂ ਬਾਹਰ ਖਲੋ ਕੇ ਵੇਖਣਾ ਵੀ ਡੈਡੀ ਤੇ ਲਵ ਆਉਂਦੇ ਤੇ ਨਹੀਂ, ਤੇ ਤੂੰ ਧਾਰਾਂ ਕੱਢ ਦੇ, ਤੇ ਜੇ ਮੰਮੀ ਦਾ ਫੋਨ ਆਵੇ ਤੇ ਮੰਮੀ ਨੂੰ ਆਖਣਾ ਵੀ ਧਾਰਾਂ ਇਹੋ ਕੱਢਦੇ ਰਹੇ। ਲੈ ਵੀ ਮੰਮੀ ਨੇ ਬੜੇ ਮਜ਼ੇ ਨਾਲ 10 ਦਿਨ ਵਿਆਹ ਦੇ ਲਾਏ, ਚੱਲ ਮੇਰਾ ਪੁੱਤ ਧਾਰਾਂ ਕੱਢਣ ਡਿਆ ਤੇ ਨੂੰਹ ਚੌਂਕਾ ਸਾਂਭਣ।
ਡੈਡੀ ਵੀ ਨਾ ਧਾਰਾਂ ਕੱਢ ਲੈਂਦੇ ਸੀ। ਡੈਡੀ ਦੇ ਨਾ ਉਹ ਇੰਜਨ ਰਿਪੇਅਰ ਕਰ ਰਹੇ ਸੀ ਘਰੇ ਹੀ। ਇੰਜਨ ਰਿਪੇਅਰ ਕਰਦੇ ਤੇ ਇੰਜਨ ਨੋਜ਼ਲ ਦਾ ਪ੍ਰੈਸ਼ਰ ਵੱਜ ਗਿਆ ਉਂਗਲ ਦੇ ਵਿੱਚ ਤੇ ਤੇਲ ਲੰਘ ਗਿਆ ਸੀ ਇਹਦੀ ਗਾਂਹ ਨੂੰ, ਤਾਂ ਤੇਲ ਚੜ੍ਹ ਗਿਆ ਸੀ। ਤੇ ਉਹ ਡੀਜ਼ਲ, ਉਹਦੀ ਪ੍ਰੈਸ਼ਰ ਬਹੁਤ ਤੇਜ਼ ਹੁੰਦਾ ਇੱਥੇ ਉਂਗਲ ਦੇ ਵਿੱਚ ਨਾ, ਐਦਾਂ ਮਾਸਾ ਕੁ ਸੁਰਾਖ ਹੋਇਆ ਤੇ ਉਹ ਤੇਲ ਤਾਂ ਚੜ੍ਹ ਗਿਆ ਤੇਜ਼ੀ ਨਾਲ। ਉਹ ਸਾਨੂੰ ਪਤਾ ਨਹੀਂ ਲੱਗਾ ਵੀ ਡੈਡੀ ਨੇ, ਚੱਲ ਕੋਈ ਗੱਲ ਨਹੀਂ, ਫਿਰ ਕੀ ਮਾੜੀ ਮੋਟੀ ਉਂਗਲ ਪੀੜ ਕਰਦੀ ਆ। ਉਹ ਕਿਤੇ 15-20 ਦਿਨਾਂ ਬਾਅਦ ਅੰਦਰ ਅੰਦਰ ਗਾਲਾ ਪੈ ਗਿਆ ਉਂਗਲ ਦੇ ਅੰਦਰ ਤੇ ਉਂਗਲ ਦਾ ਇੱਥੋਂ ਮਾਸ ਕੱਢਣਾ ਪਿਆ। ਇੰਨੀ ਸਾਰੀ ਉਂਗਲ ਉਤਲੇ ਬੰਨੇ ਮਾਸ, ਹੱਡੀ ਨਿਕਲ ਆਈ ਥੱਲਿਓਂ, ਮਾਸ ਕੱਢਤਾ ਸੀ ਸਾਰਾ ਉਂਗਲ ਦਾ ਵਿੱਚੋਂ, ਫੇਰ ਦੁਬਾਰਾ ਮਾਸ ਆਇਆ। ਉਹ ਉਂਗਲ ਬਹੁਤ ਪੋਲੀ ਹੋ ਗਈ ਡੈਡੀ ਦੀ, ਸੱਜੇ ਹੱਥ ਦੀ ਉਂਗਲ ਸੀ। ਤੇ ਉਹ ਮੁੜ ਕੇ ਫਿਰ ਉਹਨਾਂ ਨੇ ਬਾਅਦ ਚ ਮੁੜ ਕੇ ਧਾਰ ਹੀ ਨਹੀਂ ਕੱਢੀ। ਫਿਰ ਉਹਨਾਂ ਦੇ ਮਤਲਬ ਦੱਬ ਨਹੀਂ ਪੈਂਦੀ ਹੱਥ ਨਾਲ, ਬਹੁਤ ਜ਼ਿਆਦਾ ਪੀੜ ਕਰਦਾ ਹੁੰਦਾ ਸੀ ਹੱਥ।
ਫਿਰ ਵੀ ਮੈਂ ਪਾਪੇ ਨੂੰ ਧਾਰਾਂ ਕੱਢਣ ਥੋੜਾ ਦੇਣੀਆਂ ਸੀ। ਉਹਨੇ 10 ਸਾਲ ਮੈਨੂੰ ਡੰਗਰਾਂ 'ਚ ਨਹੀਂ ਜਾਣ ਦਿੱਤਾ, ਧਾਰਾਂ ਨਹੀਂ ਕੱਢਣ ਦਿੱਤੀਆਂ। ਪਰ ਮੰਮੀ ਨੂੰ ਅੱਜ ਤੱਕ ਵੀ ਨਹੀਂ ਪਤਾ ਲੱਗਾ ਵੀ ਮੈਂ ਕਪੂਰਥਲੇ ਵਿਆਹ ਗਈ ਆ ਤੇ ਇਹਨੇ ਧਾਰਾਂ ਕਢਾਈਆਂ ਵਹੁਟੀ ਕੋਲ।
ਠੀਕ ਆ।
ਆਂਹਦੇ ਵੀ ਦੱਸੀਂ ਨਾ ਮੰਮੀ ਨੂੰ, ਦਿਓਰ ਮੇਰੇ ਨੇ ਦੱਸ ਦੇਣਾ ਸੀ ਵੀ ਮੰਮੀ ਵੇਖ ਲਾ, ਇਹਦੀਆਂ ਮਨੀ ਦੀਆਂ ਗੱਲਾਂ ਵੇਖ ਲਾ, ਭਾਬੀ ਨੂੰ ਗੋਹੇ 'ਚ ਘੱਲਦਾ ਈ। ਉਹ ਬੜਾ ਉਹੋ ਜਿਹਾ ਹੁੰਦਾ ਸੀ, ਉਹਨੇ ਸ਼ਿਕਾਇਤ ਲਾ ਦੇਣੀ ਸੀ। ਇਹਨੇ ਉਹਦਾ ਵੀ ਧਿਆਨ ਰੱਖਣਾ ਬਾਹਰ ਵੀ ਲਫ਼ਜ਼ ਨਹੀਂ ਵੇਂਹਦਾ।
ਉਹ ਮੈਨੂੰ ਬੜਾ ਵਖਤ ਲੱਗਦਾ ਵਾ। ਮੈਂ ਨਿੱਕਾ ਜਿਹਾ ਹੁੰਦਾ ਸੀ ਤੇ ਮੰਮੀ ਆ ਗਏ ਪੰਜਾਬ ਵਿਆਹ ਤੇ ਮੇਰੇ ਖਿਆਲ 'ਚ, ਤੇ ਮੰਮੀ ਚਲੇ ਗਏ ਤੇ ਉਹ ਨਾ ਮੱਝ ਹੁੰਦੀ ਸੀ ਸਾਡੇ ਕੋਲ ਬਹੁਤ ਕਰੂੜ, ਮੰਮੀ ਦੇ ਹੱਥ ਤੇ ਪੈਂਦੀ ਹੁੰਦੀ ਸੀ। ਤੇ ਮੰਮੀ ਦੇ ਹੱਥ ਤੇ ਪੈ ਗਈ, ਮੰਮੀ ਨੂੰ ਵਿਚਾਰੀ ਨੂੰ ਉਚੇਚਾ ਵਿਆਹ ਹੋਣਾ ਪਿਆ ਐਮਰਜੈਂਸੀ ਵਿੱਚ। ਤੇ ਮੈਂ ਉਹਦੇ ਮੰਮੀ ਦੀ ਚੁੰਨੀ ਲੈ ਕੇ ਨਾ ਉੱਤੇ ਮੰਮੀ ਬਣ ਕੇ ਤੇ ਮੈਂ ਲਮਕ ਲਮਕ ਕੇ ਥਣਾਂ ਦੇ ਨਾਲ ਚੋਂਦਾ ਰਿਹਾ।
ਜਿਹਨਾਂ ਦੀ ਧਾਰ ਨਿਕਲਦੀ ਨਹੀਂ।
ਆਹੋ, ਬੜੀ ਔਖੀ ਨਿਕਲਦੀ ਸੀ ਧਾਰ ਵੀ ਉਹਦੀ, ਬੜੀ ਔਖੀ ਨਿਕਲਦੀ ਹੁੰਦੀ ਸੀ।
ਆਹੋ, ਤੇ ਉੱਥੇ ਰਾਜਵਿੰਦਰ ਆਊਗੀ ਫੇਰ ਹੀ।
ਤੁਹਾਡੇ ਸੀ ਨਾ, ਤੁਹਾਡਾ ਆਂਟੀ ਦਾ ਤੇ ਮੇਰਾ ਕੋਈ।
ਤੇ ਉੱਥੇ ਰਾਜਵਿੰਦਰ ਤੇ ਫੜਨ ਡਈ ਸੀ, ਨਹੀਂ ਆਉਂਦੀ ਸੀ?
ਨਹੀਂ।
ਚਲੋ।
ਰਾਜਵਿੰਦਰ ਨੇ ਫੜਿਆ ਤੇ ਹੈਗਾ ਸੀ, ਕਿਹਨੂੰ ਫੜਿਆ ਸੀ? ਨਹੀਂ, ਰਾਜਵਿੰਦਰ ਆਈ ਨਹੀਂ ਵਿੱਚ। ਹਾਂ ਹਾਂ, ਠੀਕ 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 ਠੀਕ।
ਕਿਹਨੂੰ ਤੇ
ਕੀ ਇਦਾਂ ਦੀ ਬਣ ਗਈ ਆ? ਕੀ ਇਦਾਂ ਦੀ ਬਣ ਗਈ ਆ?
ਉਹ ਠੰਡਾ ਹੋ ਗਿਆ ਨਾ ਹੁਣ ਫਿਰ।
ਵੀ ਇਹ ਕੀ ਬਣ ਗਿਆ ਈ? ਇਹ ਆਹ ਲੀਕਾਂ ਪੈਂਦੀਆਂ ਜਾਣੀਆਂ।
ਮੈਂ ਤਾਂ ਕਮਲਾ ਦੇ ਕੱਪੜੇ ਬਦਲ ਪਾ ਕੇ ਸਵੇਰ ਦਾ। ਤੀਜੀ ਵਾਰੀ ਕੱਪੜੇ ਪਾ
ਤੀਜੀ ਵਾਰੀ ਬਦਲ ਲਏ ਆ ਕੱਪੜੇ। ਦੋ ਪਹਿਲਾਂ ਪੈਲੀਆਂ 'ਚ ਗਏ ਉੱਥੋਂ।
ਪਹਿਲਾਂ ਨਹਾ ਗਿਆ ਪਾਏ।
ਹਾਂ ਹਾਂ।
ਫਿਰ ਜੋ ਵੀਡੀਓ ਬਣਾਈ ਉਦੋਂ ਦੂਜੇ ਪਾਏ।
ਆ ਸਵੇਰੇ ਬਣਾਈ, ਹਾਂ, ਇੱਕ ਵਾਰ ਪਹਿਲਾਂ ਬਣਾਈ ਆ।
ਤੇ ਹੁਣ ਆਹ ਤੀਜੀ ਵਾਰੀ ਆ।
ਤੀਜੀ ਵਾਰੀ ਬਦਲ ਲਈ, ਤੀਜੀ।
ਇੱਕ ਵਾਰੀ ਫੇਰ ਬਦਲਣੇ ਵੀ ਜਾਣਾ।
ਫੇਰ ਬਦਲਣੇ ਆ ਬਾਅਦ 'ਚ, ਫੇਰ ਜਾਣਾ ਹਾਲੀ, ਫੇਰ ਬਦਲਣੇ ਆ। ਹੁਣ ਜਾਣਾ ਦਵਾਈ ਲੈਣ?
ਆਹੋ, ਡਿਜ਼ਾਈਨ।
ਚਲੋ ਫੇਰ ਹੁਣ ਅੰਮ੍ਰਿਤਸਰ ਚੱਲਦੇ ਦਵਾਈ ਲੈਣ। ਬਾਕੀ ਫੇਰ ਹੁਣ ਆ ਇਹ ਸਵੇਰੇ ਪੈਣੀ ਐ, ਸਵੇਰੇ ਬਣਾਵਾਂਗੇ, ਫਿਰ ਬਾਕੀ ਕੱਲ੍ਹ ਬਣਾਵਾਂਗੇ। ਚਲੋ ਜੀ।
ਚਾਰ ਬਣਾ
ਲਾਉਂਦੇ ਸਾਹ ਕਰਦੇ ਹੁਣ ਕਰਕੇ ਵੀਡੀਓ।
ਹਾਂ।
ਬਾਕੀ ਪੰਜ ਪੰਜ ਸੱਤ ਸੱਤ ਪਤਾ ਡੱਬੇ 'ਚ ਡੱਬੇ।
ਮੰਮੀ ਆਖੇ ਦਰਬਾਰ ਸਾਹਿਬ ਜਾਣਾ, ਸਿੱਧਾ ਦਰਬਾਰ ਸਾਹਿਬ ਚੱਲ ਜਾਣਾ ਦਵਾਈ
ਦੀਦੀ, ਉਹ
ਚਲੋ ਫਿਰ ਵੇਹਨੇ, ਕੋਈ ਗੱਲ ਨਹੀਂ।
ਇੱਕ ਕੰਮ ਹੋਰ ਕਰੋ।
ਉੰਤੀ ਪਾਉਣੀ ਗਾੜੀ।
ਦੋ ਪੁੱਠੇ ਤੇ ਦੋ ਸਿੱਧੇ ਰੱਖੋ ਤੇ ਜਿਹੜੀ ਪੁੱਠੀ ਸਲਾਈ ਪੁੱਠੀ ਰਖਾਓ।
ਅੱਛਾ।
ਮਾਤਾ ਦੱਸ ਰਹੀ ਹੈ ਕੁਛ।
ਹਾਂ, ਉਹਦੇ ਨਾਲ ਉਹਦੇ ਨਾਲ।
ਬਹੁਤ ਸੋਹਣੀ ਬਣੀ। ਆਹ ਜਿਹੜੀ ਨਾ ਆਹ ਨਹੀਂ ਮੈਨੂੰ ਚੰਗਾ ਲੱਗਾ, ਕਿਉਂਕਿ ਥੱਲੇ ਉਦਾਂ ਹੀ ਬਣਾ ਲਈਏ ਤੇ ਉੱਤੇ ਭਾਵੇਂ।
ਬੇਬੇ ਨੂੰ ਆਖਿਆ ਸੀ ਮੈਂ ਕਿਹਾ ਥੱਲੇ ਮੈਂ ਸਲਾਈਆਂ ਪੰਜ ਸੱਤ ਚੜ੍ਹਾਤੀਆਂ, ਆਂਹਦੀ ਤਾਂ ਕਰਦੇ ਏਦਾਂ ਹੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਗਏ ਮੈਂਬਰ ਸਾਡੇ, ਆਵੇ ਆ ਗਏ ਆ। ਤੁਹਾਡੀ ਉਡੀਕ ਹੋ ਰਹੀ ਸੀ।
ਰੋਟੀ ਪਾਣੀ ਖਾਇਓ।
ਰੋਟੀ ਪਾਣੀ ਸਮੋਸੇ ਖਾ ਕੇ ਅਗਲੀ ਠਾਕਾ ਲਵਾ ਕੇ।
ਆ।
ਤੁਸੀਂ ਤਾਂ ਵਧਾਈ ਨਹੀਂ ਦਿੱਤੀ।
ਪਰ ਆ ਕਿੱਥੋਂ ਲਬੇੜ ਕੇ ਨਾਲ ਖਾ ਕੇ ਹੱਥ ਪੂੰਝ ਕੇ।
ਆਟੇ ਲਾਏ ਆ, ਧੋਣ ਵਾਲੀ ਦੇ ਪਾਏ। ਕੋਈ ਨਹੀਂ, ਆਟੇ ਹੀ ਲਾਏ।
ਮੈਂ ਕਿਹਾ ਠਾਕੇ ਲਵਾਏ ਅਗਲੀ ਨੇ ਖਾ ਖਾ ਵੇਸਣ ਧੋਣ ਵੇਖਾਂ।
ਅੱਜ ਸਮੋਸੇ ਮਾਰ ਵੇਸਣ, ਹਾਂ, ਠਾਕੇ ਲਵਾ ਲਏ ਅੱਜ। ਅੱਜ ਹੀ ਰਿਸ਼ਤਾ ਆਇਆ ਤੁਹਾਡਾ ਹੀ ਆਇਆ ਰਿਸ਼ਤਾ? ਤੁਹਾਡਾ ਹੀ ਆਇਆ ਰਿਸ਼ਤਾ ਅੱਜ?
ਰਿਸ਼ਤਾ ਹੋਇਆ ਦੋਹਰੇ ਸ਼ੇਰੇ।
ਰੋਟੀ ਖਾਧੀ ਤਾਂ ਇੱਥੇ ਖਾਣਾ ਫਿਰ।
ਚਲੋ, ਇਹ ਤਪੱਸਿਆ ਹੀ ਹੈ ਵੈਸੇ ਵੀਡੀਓ ਵਾਲੀ ਵੀ ਹੈ ਨਾ, ਮੈਂ ਹਿਸਾਬ ਲਾਇਆ ਵੈਸੇ। ਵੀਡੀਓ ਪੂਰੀ ਤਪੱਸਿਆ ਸਾਡੀ।
ਮੇਰੀ ਰੋਟੀ ਅੱਖੋਂ ਵੀਡੀਓ ਤੋਂ ਬਿਨਾਂ ਵੀ ਇਦਾਂ ਦੀ।
ਭੁੱਖ ਹੜਤਾਲ ਹੀ ਚੱਲਦੀ ਪੂਰੀ ਰੀਝ ਨਾਲ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਾਰੇ ਹੁਣ ਟੀਮ ਸਾਡੀ ਚਲੀ ਗਈ ਆ ਅੰਦਰ ਵੀਡੀਓ ਬਣਾਉਣ ਵਾਸਤੇ, ਮੈਂ ਰਹਿ ਗਿਆ ਇਕੱਲਾ ਬਾਹਰ। ਓਕੇ ਜੀ, ਬਾਏ ਜੀ, thank you ਜੀ।